ਜਿਹੜਾ ਵੀ ਨੁਮਾਇੰਦਾ ਆਇਆ, ਲੁੱਟ ਕੇ ਤੁਰਦਾ ਹੋਇਆ। ਆਹ ਹੁਣ ਅੰਕੜੇ ਆਏ ਆ ਸੁਖਬੀਰ ਦੇ, ਸੁਖਬੀਰ ਦੇ, ਸੁਖਬੀਰ ਦੇ।
ਨੇ ਕੈਨੇਡਾ ਤੋਂ ਆ ਕੇ ਬੋਲਣਾ ਪੈਣਾ।
ਮੈਂ ਹੀ ਚਾਹੁੰਦਾ।
ਨੇ ਕੈਨੇਡਾ ਤੋਂ ਆ ਕੇ ਬੋਲਣਾ ਪੈਣਾ। ਨੇ ਕੈਨੇਡਾ ਤੋਂ ਆ ਕੇ।
ਏਦਾਂ ਦੀ ਨਹੀਂ ਮੰਗਦੇ ਸੀ। ਤੇ ਆਪਾਂ ਅੱਜ ਵੀ ਉਹੋ ਜਿਹੀ ਆਜ਼ਾਦੀ ਮੰਗੀ ਜਾਂਦੇ ਆ, ਜਿਹੋ ਜਿਹੀ ਸਾਨੂੰ ਆਹ ਲੀਡਰ ਦੇ ਰਹੇ ਆ। ਕਿਹੜਾ ਲੀਡਰ ਆ ਜਿਹੜਾ ਕੋਈ 10 ਸਾਲਾਂ ਦੇ ਵਿੱਚ ਅਮੀਰ ਨਹੀਂ ਹੋਇਆ, ਸ਼ਾਹੂਕਾਰ ਨਹੀਂ ਬਣਿਆ? ਸਾਰੇ ਲੁੱਟ ਲੁੱਟ ਕੇ ਤੁਰੀ ਗਏ। ਜਿਹੜਾ ਵੀ ਨੁਮਾਇੰਦਾ ਆਇਆ, ਲੁੱਟ ਕੇ ਤੁਰਦਾ ਹੋਇਆ। ਆਹ ਹੁਣ ਅੰਕੜੇ ਆਏ ਆ ਸੁਖਬੀਰ ਦੇ, ਸੁਖਬੀਰ।
ਇਹ ਗੱਲ, ਮੇਰੀ ਗੱਲ ਸੁਣੋ, ਬਿਲਕੁਲ ਬੰਦ ਕਰੋ। ਮੇਰੀ ਇੱਥੇ ਅੱਜ ਦੇ ਸ਼ਹੀਦ ਦੇ ਮੁਤਾਬਕ ਬੋਲੋ, ਬੋਲੋ। ਬਿਲਕੁਲ ਨਹੀਂ, ਅਸੀਂ ਇਸ ਗੱਲ ਤੋਂ ਅਸੀਂ ਉੱਠ ਕੇ ਚੱਲ ਜਾਂਦੇ ਹਾਂ।
ਤੁਸੀਂ ਤਾਂ ਕਹਿੰਦੇ, ਤੁਸੀਂ ਚਾਹੁੰਦੇ ਹੀ ਨਹੀਂ, ਤੁਸੀਂ ਚਾਹੁੰਦੇ ਹੀ ਨਹੀਂ ਕਿ ਤੁਸੀਂ ਇਹੋ ਉਹ ਲੁੱਟ, ਮੈਂ ਕਹਿੰਦਾ ਲੁੱਟ ਨਹੀਂ ਹੋਣੀ ਚਾਹੀਦੀ। ਅਸੀਂ
ਤੂੰ 2 ਮਹੀਨੇ ਕੈਨੇਡਾ ਤੋਂ ਆ ਕੇ ਬੋਲਣਾ ਪੈਣਾ।
ਮੈਂ ਹੀ ਚਾਹੁੰਦਾ, ਇੱਥੇ ਰਹਿਣ ਵਾਲਾ ਆ।
ਹਾਂ, ਇਹ ਕੀ ਮਤਲਬ ਹੋਇਆ?
ਆਪਾਂ ਸ਼ੁਰੂ 'ਚ ਹੀ ਬੇਨਤੀ ਕੀਤੀ ਸੀਗੀ ਕਿ ਅੱਜ ਆਪਾਂ ਸ਼ਹੀਦ ਦਾ ਇੱਕ ਫਰੇਮ ਦਿੱਤਾ ਹੋਇਆ ਸੀਗਾ। ਆਓ ਜੀ, ਆਓ ਜੀ। ਸ਼ਹੀਦ ਦਾ ਇੱਕ ਫਰੇਮਵਰਕ ਦਿੱਤਾ ਸੀਗਾ, ਉਸ ਫਰੇਮਵਰਕ ਦੇ ਵਿੱਚ ਰਹਿਣਾ ਵਾ। ਆਪਾਂ ਸਾਂਝਾ ਪ੍ਰੋਗਰਾਮ ਆ, ਸਾਰੀਆਂ ਪਾਰਟੀਆਂ ਨੂੰ ਸੱਦਾ ਦਿੱਤਾ ਹੋਇਆ ਵਾ। ਕਿਸੇ ਇੱਕ ਪਾਰਟੀ ਨੂੰ ਆਪਾਂ ਕੋਈ ਨਿਸ਼ਾਨਾ ਨਹੀਂ ਬਣਾਉਣਾ। ਤੋ ਲਓ, ਆਪਾਂ ਰਸਮੀ ਤੌਰ ਤੇ ਅੱਜ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ। ਬਹੁਤ ਧੰਨਵਾਦ ਜਿਹੜੇ ਤੁਸੀਂ ਆਏ ਆ। ਰਸਮੀ ਤੌਰ ਤੇ ਅੱਜ ਦਾ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ। ਤੋ ਸਾਡੇ ਵਿੱਚ ਆ ਗਏ ਨੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪਿੰਦਰ ਪੰਡੋਰੀ ਜੀ, ਸਾਡੇ ਵਿੱਚ ਆ ਗਏ ਨੇ ਸਰਦਾਰ ਬਚਿੱਤਰ ਸਿੰਘ ਘਾੜ। ਸਾਨੂੰ ਉਡੀਕ ਹੈ ਸਾਡੇ ਹਲਕੇ ਦੇ ਐਮਐਲਏ ਸਰਦਾਰ ਹਰਦੇਵ ਸਿੰਘ ਲਾਡੀ।
ਪਰ ਆਪਾਂ ਜਦੋਂ ਸਮਾਗਮ ਕਰਾਉਂਦੇ ਆ, ਇੰਨੀ ਚੀਜ਼ ਦੀ ਸੋਚ ਰੱਖੀਏ ਕਿ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਇਹ ਸ਼ਰਧਾਂਜਲੀਆਂ, ਇਹ ਸਮਾਗਮ ਮਨਾਇਆ ਕਰੀਏ, ਨਾ ਕਿ ਆਪਾਂ ਉਸ ਚੀਜ਼ ਨੂੰ ਅੱਗੇ ਲੈ ਕੇ ਆਇਆ ਕਰੀਏ ਵੀ ਆਪਾਂ ਪਾਰਟੀਬਾਜ਼ੀ ਲਈ ਜਾਂ ਕਿਸੇ ਹੋਰ ਨਿੱਜੀ ਲਈ ਆਪਾਂ ਉਹਨਾਂ ਨੂੰ ਕਮੈਂਟ ਕਰਿਆ ਕਰੀਏ। ਮੈਂ ਮਾਫੀ ਮੰਗਦਾ ਇੱਥੇ, ਜੋ ਗੱਲ ਹੁਣ ਤੋਂ ਥੋੜਾ ਟਾਈਮ, ਕੁਝ ਮਿੰਟ ਪਹਿਲਾਂ ਹੋਈ ਆ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਜੀ, ਆਪਾਂ ਸ਼ਰਧਾਂਜਲੀ ਦੇ ਫੁੱਲ ਸਰਦਾਰ ਭਗਤ ਸਿੰਘ ਨੂੰ ਆਪਾਂ ਅਰਪਿਤ ਕਰਨ ਆਏ ਆ ਤੇ ਆਪਾਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਨਾਂ ਸਮਾਗਮਾਂ ਨੂੰ ਮਨਾਉਣਾ ਚਾਹੀਦਾ।